ਤੁਸੀਂ ਦੇਖ ਸਕਦੇ ਜੇ ਜਿਹੜਾ ਪਾਣੀ ਆ ਉਹ ਟਰੈਕਟਰ ਦੀ ਹੁੱਕ ਤੱਕ ਪਹੁੰਚ ਗਿਆ ਵਾ। ਵਾਹਿਗੁਰੂ, ਵਾਹਿਗੁਰੂ, ਦਰਦ ਹੜ੍ਹਾਂ ਦੇ। ਨਾ ਵੀਰ ਨੂੰ ਵੀ ਇੱਧਰ ਘਰ ਵੀ ਵਿਖਾਵੇ, ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ। ਜਿਹੜੇ ਵੀਰ ਭਰਾ ਵਾ, ਡਾਂਗ ਲੈ ਕੇ ਜਾ ਰਹੇ ਆ ਤਾਂ ਜੋ ਟਰੈਕਟਰ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ ਕੋਈ। ਗਲੀਆਂ ਵਾ, ਗਲੀਆਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ। ਆ ਵੀਰ ਜੀ ਗੋਤਾਖੋਰ ਆ, ਸਪੈਸ਼ਲ ਗੋਤਾਖੋਰ ਆ। ਹਾਂਜੀ, ਆ ਤੁਸੀਂ ਦੇਖ ਸਕਦੇ ਸਾਹਮਣੇ ਪਾਣੀ ਆ, ਸਾਰੇ ਬੰਨੇ ਪੰਜਾਬ ਦੇ ਵਿੱਚ ਪਾਣੀ ਹੀ ਪਾਣੀ ਆ।
ਮਾਤਾ ਪੁੱਛਿਆ ਮੈਂ ਕਿਵੇਂ ਮਾਤਾ ਠੀਕ? ਕਹਿੰਦੀ ਕੁਛ ਨਹੀਂ, ਪਹਿਲੋਂ ਕਹਿੰਦੀ ਚਾਹ ਬਣਾਵਾਂ ਸਾਰਿਆਂ ਵਾਸਤੇ।
ਪਾਣੀ ਪੂਣੀ ਕਿੱਦਾਂ ਤੁਹਾਡੀ ਜ਼ਮੀਨਾਂ 'ਚ?
ਜ਼ਮੀਨ ਸਾਰੇ ਮਾਰਿਆ ਗਿਆ।
ਚੜ੍ਹਦੀ ਕਲਾ ਤਬਾਹ ਇੰਨਾ।
ਵੇਲਾ ਆਹ ਦੇਖ ਸਕਦੇ ਤੁਸੀਂ ਕਿ ਵੀਰ ਸੇਵਾ ਕਰ ਰਹੇ ਆ।
ਜਿਵੇਂ ਮੰਨ ਲਓ ਸਰਕਾਰ ਐਕਵਾਇਰ ਕਰਨਾ ਚਾਹੁੰਦੀ ਸੀ।
ਹਾਂਜੀ।
ਸੈਂਟਰ ਸਰਕਾਰ ਨਾਲ ਪੰਜਾਬ ਸਰਕਾਰ ਵੀ ਰਲੀ ਹੈ।
ਹਾਂਜੀ।
ਉਹ ਰੌਲਾ ਪੈ ਗਿਆ, ਲੋਕਾਂ ਨੇ ਧਰਨੇ ਲਾਤੇ, ਲੋਕੀ ਕਾਇਮ ਹੋ ਗਏ ਤੇ ਉਹਨਾਂ ਆਖਿਆ ਜ਼ਮੀਨਾਂ ਨਹੀਂ ਦੇਣੀਆਂ।
ਹਾਂਜੀ।
ਉਹਨਾਂ ਹਿਸਾਬ ਲਾ ਵੀ ਇਹਨਾਂ ਨੂੰ ਕਮਜ਼ੋਰ ਕਰੋ।
ਕਮਜ਼ੋਰ ਕਰੋ।
ਇਹਨਾਂ ਕਮਜ਼ੋਰ ਕਰੋ, ਜਦੋਂ ਕਰਜ਼ਾਈ ਹੋ ਜਾਣਗੇ, ਇਹ ਆਪਣੇ ਆਪ ਹੀ ਆਖਣਗੇ ਵੀ ਜ਼ਮੀਨਾਂ ਹੀ ਵੇਚਣੀਆਂ।
ਵੇਚਣੀਆਂ, ਲੈ ਲਓ ਜ਼ਮੀਨ। ਮੇਰੀ ਮਾਂ ਲਈ ਵੇਖ ਸਕਦੇ ਜੇ ਵੀ ਕਿੱਦਾਂ ਵਿਚਾਰੀ ਭਾਵੁਕ ਹੋਈ ਪਈ ਆ, ਤੇ ਕਿਉਂਕਿ ਹਾਲਾਤ ਹੀ ਇਹਨਾਂ ਨੇ ਐਵੇਂ ਦੇ ਬਣਾ ਦਿੱਤੇ ਆ ਕਿ ਇੱਥੇ 20-20 ਕਿੱਲਿਆਂ ਵਾਲਾ ਵੀ ਇਹਨਾਂ ਨੇ ਲਾਈਨ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਪਰ ਦੁਨੀਆ ਮਾਰ ਸਕਦੀ ਆ, ਪਰ ਸਾਨੂੰ ਉਹ ਨਾ ਮਾਰੇ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਫਤਿਹਵਾਲਾ ਦੇ ਵਿੱਚ। ਹਜੇ ਪਿੰਡ ਦੇ ਵਿੱਚ ਅਸੀਂ ਹਜੇ ਸਟਾਰਟਿੰਗ ਹੋਈ ਆ, ਐਂਟਰੀ ਹੋਈ ਆ। ਤੁਸੀਂ ਦੇਖ ਸਕਦੇ ਜੇ ਜਿਹੜਾ ਪਾਣੀ ਆ ਉਹ ਟਰੈਕਟਰ ਦੀ ਹੁੱਕ ਤੱਕ ਪਹੁੰਚ ਗਿਆ ਵਾ। ਅੱਗੇ ਤੁਸੀਂ, ਮੈਂ ਵੀਰ ਨੂੰ ਕਹਿੰਦਾ ਅੱਗੇ ਦਿਖਾਵੇ, ਅੱਗੇ ਜਿਹੜੇ ਵੀਰ ਭਰਾ ਵਾ, ਡਾਂਗ ਲੈ ਕੇ ਜਾ ਰਹੇ ਆ ਤਾਂ ਜੋ ਟਰੈਕਟਰ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ, ਕੋਈ ਰਾਹ 'ਚ ਖੱਡਾ ਹੋਵੇ ਤੇ ਪਤਾ ਲੱਗ ਜੇ। ਆ ਤੁਸੀਂ ਵੇਖ ਸਕਦੇ ਜੇ ਕਿ ਆ ਵੀਰਾਂ ਦੀਆਂ ਜਿਹੜੀਆਂ ਵਾ, ਜਿਹੜੇ ਹਿੱਪਾਂ ਤੱਕ, ਵੀਰਾਂ ਤੱਕ ਪਾਣੀ ਪਹੁੰਚ ਚੁੱਕਾ ਵਾ। ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਆ ਜਿਹੜਾ ਦਰਿਆ ਵਾ, ਇਹ ਦਿਨੋਂ ਦਿਨ ਘਟਣ ਦੀ ਬਜਾਏ ਵਧਦਾ ਜਾ ਰਿਹਾ। ਮੈਂ ਕਹਿੰਦਾ ਵੀਰ ਨੂੰ ਵੀ ਇੱਧਰ ਘਰ ਵੀ ਵਿਖਾਵੇ, ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ। ਹਾਲਾਤ ਇੰਨੇ ਦੇ ਮਾੜੇ ਆ ਕਿ ਵਿਚਾਰਿਆਂ ਦੀਆਂ ਫਸਲਾਂ, ਵਿਚਾਰਿਆਂ ਦੀਆਂ ਜਿਹੜੀਆਂ ਮਾਲ ਡੰਗਰ ਵਾ, ਬੱਚੇ ਆ, ਉਹ ਪਾਣੀ ਦੇ ਵਿੱਚ ਫਸ ਚੁੱਕੇ ਆ ਤੇ ਇਹਨਾਂ ਨੂੰ ਬਚਾਉਣ ਵਾਸਤੇ ਜਿਹੜੇ ਰਾਹਤ ਕਾਰਜ ਵਾ, ਉਹ ਬਹੁਤ ਜਿਹੜੇ ਲਿਮਟਿਡ ਆ। ਸਿਰਫ ਤੇ ਸਿਰਫ ਜਿਹੜੀਆਂ NGO ਆ, ਸਾਡੇ ਵੀਰ ਹੁਣੀ ਆ, ਜਿਵੇਂ ਗੜਦੀਵਾਲ ਵਾਲੇ ਆ, ਪ੍ਰਭ ਆਸਰਾ ਵਾਲੇ ਆ ਜਾਂ ਯੂਨਾਈਟਿਡ ਸਿੱਖ ਵਾਲੇ ਆ, ਇਹ NGOs ਰਲ ਕੇ ਇਹਨਾਂ ਦੀ ਮਦਦ ਕਰ ਰਹੀਆਂ ਵਾ। ਜਿਹੜੇ ਗਵਰਨਮੈਂਟ ਵੱਲੋਂ ਆ, ਉਹ ਲਗਭਗ ਜ਼ੀਰੋ ਦੇ ਮੁਕਾਬਲੇ ਮੰਨ ਕੇ ਚੱਲ 5% ਜਿਹੜੀ ਇਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਵਾ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਵਿਖਾਵੇ ਕਿ ਬਹੁਤ ਜ਼ਿਆਦਾ ਇੱਥੇ ਜਿਹੜੇ ਆ ਟਰੈਕਟਰ ਪਾਣੀ ਦੇ ਵਿੱਚ ਡੁੱਬੇ ਆ, ਕਈ ਥਾਈਂ ਅਣਹੋਣੀਆਂ ਵੀ ਵਾਪਰੀਆਂ ਵਾ। ਸੋ ਪੰਜਾਬੀ ਵੀਰ ਭਰਾ ਆਪਣੇ ਸਿਰ ਸਿਰ ਇੱਕ ਦੂਜੇ ਦੀ ਮਦਦ ਕਰ ਰਹੇ ਆ। ਆਹ ਫਸਲਾਂ ਤੁਸੀਂ ਦੇਖ ਸਕਦੇ ਜੇ, ਫਸਲਾਂ ਦੀ ਤਬਾਹੀ ਹਰ ਸਾਲ ਹੋ ਰਹੀ ਆ ਇਹਨਾਂ ਹੜ੍ਹਾਂ ਦਾ ਕਰਕੇ। ਸੋ ਕੋਈ ਵੀਰ ਭਰਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਇਹਨਾਂ ਦੇ ਏਰੀਏ ਦੇ ਵਿੱਚ ਪਹੁੰਚ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਜ਼ਰੂਰੀ ਵਸਤਾਂ, ਜਿਵੇਂ ਭੈਣਾਂ ਦੇ ਜ਼ਰੂਰੀ ਸਮਾਨ ਹੁੰਦੇ ਆ, ਉਹ ਤੁਸੀਂ ਪਹੁੰਚਾ ਸਕਦੇ ਜੇ।
ਜਾਂ ਜਿਵੇਂ ਤੁਸੀਂ ਸੁੱਕਿਆ ਰਸਦਾ ਦੁੱਧ, ਸੁੱਕੇ ਮਤਲਬ ਕਿ ਜਿਵੇਂ ਦਾਲਾਂ ਹੋ ਸਕਦੀਆਂ ਵਾ, ਉਹ ਪਹੁੰਚਾ ਸਕਦੇ ਜੀ। ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆ ਰਹੀ ਹੈ ਇੱਥੇ, ਠੀਕ ਹੈ ਜੀ। ਆਹ ਤੁਸੀਂ ਵੇਖ ਸਕਦੇ ਜੇ ਕਿ ਲੋਕਾਂ ਨੇ ਜਿਹੜੀਆਂ ਆਪਣੇ ਟੂਬਾਂ ਬਣਾਈਆਂ ਵਾ, ਦੇਸੀ ਜੁਗਾੜ ਬਣਾਇਆ ਸਮਾਨ ਨੂੰ ਲੈ ਕੇ ਜਾਣ ਵਾਸਤੇ, ਕਿਉਂਕਿ ਬੇੜੀਆਂ ਦੀ ਬਹੁਤ ਘਾਟ ਆ। ਮੈਂ ਵੀਰ ਨੂੰ ਕਹਿੰਦਾ ਕਿ ਆਹ ਹਵੇਲੀ ਦੇ ਵਿੱਚ ਦਿਖਾ ਦੇਵੇ ਕਿ ਜਿੱਥੇ ਪਸ਼ੂ ਡੰਗਰਾਂ ਨੇ ਵਿਚਾਰੇ ਨੇ ਬਹਿਣਾ ਸੀਗਾ, ਉੱਥੇ ਵਿਚਾਰੇ ਅੱਜ ਪਾਣੀ ਹੋ ਚੁੱਕਾ ਵਾ ਤੇ ਲੋਕਾਂ ਨੇ ਆਪਣੇ ਮਜਬੂਰਨ ਆਪਣੇ ਘਰਾਂ ਨੂੰ ਤਾਲੇ ਲਾਏ ਆ, ਕਿਉਂਕਿ ਮਜਬੂਰੀਆਂ ਇੱਥੋਂ ਤੱਕ ਜ਼ਿਆਦਾ ਵੱਧ ਚੁੱਕੀਆਂ ਕਿ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋ ਚੁੱਕੇ ਆ, ਘਰ ਛੱਡਣ ਨੂੰ ਵਿਚਾਰੇ ਮਜਬੂਰ ਹੋ ਚੁੱਕੇ ਆ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਲਾ ਲਓ ਜਾਂ ਕੁਝ ਕੁਦਰਤੀ ਆਫਤਾਂ ਵੀ ਲਾ ਲਓ ਕਿ ਜਿਹੜੇ ਪੰਜਾਬੀ ਭਰਾ ਵਾ ਆਪਣੇ ਘਰਾਂ ਨੂੰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਕੋਲ ਰਹਿ ਰਹੇ ਆ। ਵੀਰ ਨੂੰ ਕਹਿੰਦਾ ਕਿ ਆਹ ਘਰ ਵੀ ਵਿਖਾਵੇ ਕਿੱਦਾਂ ਵਿਚਾਰੇ ਘਰ ਜਿਹੜੇ ਸੁੰਨੇ ਆ, ਆਪਣੇ ਮਾਲਕਾਂ ਨੂੰ ਉਡੀਕ ਰਹੇ ਆ ਤੇ ਘਰਾਂ ਨੂੰ ਬਾਹਰ ਤਾਲੇ ਲੱਗੇ ਆ। ਹੁਣ ਗੁਰਦੁਆਰਾ ਦੇ ਅਸੀਂ ਬਾਹਰ ਖਲੋਤੇ ਆ, ਆਹ ਗੁਰਦੁਆਰਾ ਸਾਹਿਬ ਆ ਪਿੰਡ ਦਾ ਤੇ ਪਿੰਡ ਫਤਿਹ ਵਾਲੇ ਦਾ ਗੁਰਦੁਆਰਾ ਸਾਹਿਬ ਆ।
ਪਿੰਡ ਫਤਿਹ ਵਾਲੇ ਦਾ ਗੁਰਦੁਆਰਾ ਜੀ।
ਉੱਥੇ ਹੀ ਵੇਖੋ ਕਿ ਲੋਕੀ ਆਪਣੇ ਅਚਾਰ ਰੱਖ ਰਹੇ ਆ, ਆਪਣਾ ਸਮਾਨ ਰੱਖ ਰਹੇ, ਕਿਉਂਕਿ ਗੁਰਦੁਆਰਾ ਉੱਚੀ ਜਗ੍ਹਾ ਦੇ ਉੱਤੇ ਆ। ਵਾਹਿਗੁਰੂ ਭਲਾ ਕਰੇ। ਕਿਸੇ ਨੇ ਵੀ ਇੱਥੇ ਸਹਿਯੋਗ ਦੇਣਾ ਹੋਵੇ, ਮੈਂ ਵੀਰ ਜੀ ਨੂੰ ਕਹਿੰਦਾ ਕਿ ਇਹ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਮੱਲਾਂਵਾਲ ਤੋਂ ਗੁਰਦੀਪ ਸਿੰਘ ਵੀਰ ਜੀ ਆ, ਇਹ ਆਪਣਾ ਮੋਬਾਈਲ ਨੰਬਰ, ਆਪਣਾ ਐਡਰੈਸ ਜ਼ਰੂਰ ਦੱਸਣ ਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
6283309166।
ਹਾਂਜੀ, 6283309166 ਵੀਰ ਜੀ ਉਹਨਾਂ ਦਾ ਨੰਬਰ ਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡੋਰ ਟੂ ਡੋਰ ਜਾ ਕੇ ਸੇਵਾ ਵੰਡੀਏ ਤੇ ਤਾਂ ਜੋ ਜਿਹੜਾ ਸੇਵਾ ਦਾ ਦੁਰਉਪਯੋਗ ਨਾ ਹੋਵੇ, ਕਿਉਂਕਿ ਅੱਗੇ ਜਿਹੜੀ ਕੰਡਿਆਂ ਤੇ ਸੇਵਾ ਦਿੱਤੀ ਜਾਂਦੀ ਸੀ, ਉਹ ਸਾਨੂੰ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀ ਵੀ ਜਿਹੜੇ ਲੋੜਵੰਦ ਵਾ ਉਹਨਾਂ ਤੱਕ ਪਹੁੰਚਦੀ ਨਹੀਂ ਆ ਤੇ ਜਿਹੜੇ ਮੇਰੇ ਵਰਗੇ ਚੁਸਤ ਚਲਾਕ ਆ ਕਈ ਉਹ ਜ਼ਿਆਦਾ ਹੜੱਪ ਰਹੇ ਆ।
ਕੀ ਉੱਥੇ ਹੀ ਰਹਿ ਜਾਂਦੀ ਹੈ।
ਵੀਰ ਨੂੰ ਕਹਿੰਦਾ ਕਿ ਉਹ ਵਿਖਾਵੇ ਕਿੱਦਾਂ ਟਿੱਪਾਂ ਦੇ ਉੱਪਰ ਸੇਵਾ ਜਿਹੜੀ ਆ ਲੋਕੀ ਵੀਰ ਭਰਾ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਆ। ਲੋਕਾਂ ਨੇ ਹੱਥਾਂ ਦੇ ਵਿੱਚ ਕਹੀਆਂ ਫੜੀਆਂ ਵਾ ਤਾਂ ਜੋ ਜਿੱਥੇ ਪਾਣੀ ਡੂੰਘਾ ਹੋਵੇ ਕਹੀਆਂ ਦੇ ਸਹਾਰੇ ਜਿਹੜਾ ਵਾ ਦਰਿਆ ਵਾ ਪਾਣੀ ਆ ਉਹ ਤਰ ਸਕੇ।
ਕਰਨਾ ਜਾਣ ਕੇ।
ਦੇਖੋ ਨਿੱਕੇ ਨਿੱਕੇ ਬੱਚੇ ਵੀ ਆਏ ਆ, ਸੇਵਾ ਕਰਨ ਆਏ, ਫ਼ਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਆ। ਆ ਵੀਰ ਜੀ ਗੋਤਾਖੋਰ ਆ, ਸਪੈਸ਼ਲ ਗੋਤਾਖੋਰ ਆ, ਤਾਂ ਜੋ ਇਹ ਇਸ ਕਰਕੇ ਆਏ ਕਿ ਤਾਂ ਜੋ ਕੋਈ ਅਣਹੋਣੀ ਨਾ ਹੋਵੇ ਤੇ ਅਸੀਂ ਇੱਕ ਦੂਜੇ ਦੀ ਮਦਦ ਕਰ ਸਕੀਏ। ਵੀਰ ਜੀ ਕਿਹੜੇ ਪਿੰਡ ਤੋਂ ਆਏ ਆ ਜੀ?
ਬਾਈ ਸਤਿ ਸ਼੍ਰੀ ਅਕਾਲ, ਮੇਰਾ ਪਿੰਡ ਵਾੜਾ ਪਾਈਕਾ, ਜ਼ਿਲ੍ਹਾ ਫ਼ਿਰੋਜ਼ਪੁਰ, ਬਲਾਕ ਖੁਰਦ ਜੀ।
ਅੱਛਾ ਜੀ, ਓਕੇ। ਕਿੰਨੇ ਦਿਨ ਹੋ ਗਏ ਆਪ ਜੀ ਨੂੰ ਇੱਥੇ ਆਏ ਨੂੰ?
ਮੈਨੂੰ ਜਿੱਦੇ ਦਾ ਪਾਣੀ ਆਇਆ ਬਾਈ ਜੀ, ਉੱਦੇ ਦਾ ਆਇਆ ਜੀ।
ਵੇਖੋ ਵੀਰ ਜੀ ਨੇ ਸਪੈਸ਼ਲ ਕਹਿੰਦੇ ਕਿ ਮੈਂ ਇਸ ਕਰਕੇ ਆਇਆ ਕਿ ਰੱਬ ਨਾ ਕਰੇ ਕੋਈ ਅਣਹੋਣੀ ਵਾਪਰੇ ਤਾਂ ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਇਹ ਵੀਰ ਜੀ ਹੁਣੀ ਗੋਤਾਖੋਰ ਆ।
ਪਿਛਲੀ ਵਾਰ ਇੱਥੇ ਮੁੰਡੇ ਡੁੱਬ ਗਏ ਸੀਗੇ ਜੀ।
ਹਾਂਜੀ ਹਾਂਜੀ,
ਪਿਛਲੀ ਵਾਰ ਇੱਥੇ ਮੁੰਡੇ ਡੁੱਬ ਗਏ ਸੀਗੇ, ਇੱਕ ਤਾਂ ਉਦੋਂ ਬਚਾ ਲਿਆ ਸੀਗਾ ਟਾਈਮ ਤੇ, ਤੇ ਇੱਕ ਰੁੜ ਗਿਆ ਸੀਗਾ ਜੀ, ਡੁੱਬ ਗਿਆ ਸੀ।
ਅੱਛਾ ਅੱਛਾ ਅੱਛਾ, ਵਾਹਿਗੁਰੂ ਵਾਹਿਗੁਰੂ। ਵੇਖ ਲਓ ਉਸੇ ਦੁੱਖ ਦਾ ਕਰਕੇ ਵੀਰ ਜੀ ਹੁਣੀ ਇਸ ਵਾਰ ਫੇਰ ਆਇਆ ਕਿ ਰੱਬ ਨਾ ਕਰੇ ਕੋਈ ਇਹੋ ਜਿਹੀ ਅਣਹੋਣੀ ਨਾ ਵਾਪਰੇ ਜੀ। ਤੇ ਛੋਟੇ ਛੋਟੇ ਬੱਚੇ ਵੀ ਆਏ ਆ ਸੇਵਾ ਕਰਨ। ਇਹ ਪਿੰਡ ਫੱਤੇ ਵਾਲਾ ਵਾ। ਸੰਜੇ ਤੁਸੀਂ ਦੇਖ ਸਕਦੇ ਸਾਹਮਣੇ ਪਾਣੀ ਆ, ਸਾਰੇ ਬੰਨੇ ਪੰਜਾਬ ਦੇ ਵਿੱਚ ਪਾਣੀ ਹੀ ਪਾਣੀ ਆ। ਤੇ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮੈਨੂੰ ਲੱਗਦਾ ਵਾ ਜਿੱਥੋਂ ਤੱਕ ਮੈਂ ਵੇਖਿਆ ਵਾ, ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਾਣੀ ਨੇ ਜਿਹੜੀ ਉਹ ਮਾਰ ਜ਼ਿਆਦਾ ਕੀਤੀ ਆ। ਤੇ ਆਹ ਲੋਕਾਂ ਦੀਆਂ ਗਲੀਆਂ ਵਾ, ਗਲੀਆਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ।
ਸੋ ਲੋੜ ਵਾ ਇਹਨਾਂ ਦੀ, ਜਿਵੇਂ ਵੀਰ ਟਰਾਲੀਆਂ ਵਾਲੀ ਸੇਵਾ ਕਰ ਰਹੇ ਆ, ਇਹਨਾਂ ਦੀ ਵੀ ਸੇਵਾ ਕੀਤੀ ਜਾਵੇ ਜੀ। ਆਹ ਦੇਖ ਸਕਦੇ ਤੁਸੀਂ ਕਿ ਵੀਰ ਸੇਵਾ ਕਰ ਰਹੇ ਆ ਤੇ ਆਪੇ ਉਹ ਰਾਜਾ ਵਾ ਤੇ ਆਪੇ ਉਹ ਭਿਖਾਰੀ ਆ। ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਭਲਾ ਕਰੇ। ਇਹ ਸੇਵਾਵਾਂ ਕਿਤੇ ਪਾਣੀ ਦੀ ਸੇਵਾ ਹੋ ਰਹੀ ਆ, ਕਿਤੇ ਚਾਰੇ ਦੀ ਸੇਵਾ ਹੋ ਰਹੀ ਆ ਤੇ ਬਹੁਤ ਵਧੀਆ ਵਧੀਆ ਪਰਿਵਾਰਾਂ ਵਾਲੇ ਵੀਰ ਸੀਗੇ, ਪਰ ਪਾਣੀ ਨੇ ਇਹੋ ਜਿਹੀ ਮਾਰ ਮਾਰੀ ਕਿ ਇਹਨਾਂ ਨੂੰ ਇੱਕ ਲਾਈਨ ਦੇ ਵਿੱਚ ਲੈ ਕੇ ਖੜਾ ਕਰ ਦਿੱਤਾ। ਤੇ ਕੀ ਕਹਿੰਦੇ ਆ, ਪਾਣੀ ਹੈਗਾ ਪੀਣ ਨੂੰ? ਕਿੰਨਾ? ਹਾਂ, ਹਾਂਜੀ।
ਆਹ ਵੇਖਿਓ ਬਾਬਾ ਜੀ, ਮਾਤਾ ਪੁੱਛਿਆ ਮੈਂ ਕਿਵੇਂ ਮਾਤਾ ਠੀਕ, ਕਹਿੰਦੀ ਕੁਛ ਨਹੀਂ। ਪਹਿਲੋਂ ਕਹਿੰਦੀ ਚਾਹ ਬਣਾਵਾਂ ਸਾਰਿਆਂ ਵਾਸਤੇ।
ਹਾਂ, ਚਲੋ ਸਾਡੇ ਜਿਹੜੇ ਪੰਜਾਬੀਆਂ ਦੇ ਜਿਹੜੇ ਦਿਲ ਵਾ, ਉਹ ਇਹਨਾਂ ਦਰਿਆਵਾਂ ਨਾਲੋਂ ਕਿਤੇ ਵੱਡੇ ਆ ਜੀ। ਠੀਕ ਹੈ ਜੀ, ਇਹ ਦਰਿਆ ਸਾਡਾ ਕੁਝ ਵਿਗਾੜ ਨਹੀਂ ਸਕਦੇ, ਜਿਹੜੇ ਸਾਡੇ ਹੌਸਲੇ ਆ ਉਹ ਢਾਹ ਨਹੀਂ ਸਕਦੇ। ਤੇ ਮਾਤਾ ਜੀ, ਕੀ ਨਾਂ ਤੁਹਾਡਾ?
ਕੋਈ ਨਹੀਂ ਲਾਤਾ ਫਿਰ ਤੇਰਾ ਕਿੱਟਾ
ਅੱਛਾ, ਇਹੋ ਘਰ ਮੇਰੀ ਮਾਂ ਦਾ।
ਨਹੀਂ ਬਸ ਮਿਹਰਬਾਨੀ
ਤੇ ਮਾਤਾ ਜੀ, ਪਾਣੀ ਪੂਣੀ ਕਿੱਦਾਂ ਤੁਹਾਡੀ ਜ਼ਮੀਨਾਂ 'ਚ?
ਜ਼ਮੀਨ ਸਾਰੇ ਮਾਰਿਆ ਗਿਆ ਸੀ ਝੋਨਾ।
ਕੋਈ ਨਹੀਂ, ਚੜ੍ਹਦੀ ਕਲਾ ਤਬਾਹ ਇੰਨਾ ਹੀ ਬਹੁਤ ਹੈ ਜੀ।
ਵੇਲਾ ਜ਼ਮੀਨਾਂ ਮਰ ਚੁੱਕੀਆਂ ਵਾ, ਪਰ ਜ਼ਮੀਰਾਂ ਨਹੀਂ ਮਰੀਆਂ।
ਉਹ ਨਾ ਮਾਰਿਆ ਗਿਆ।
ਨਹੀਂ ਜੀ,
ਠੀਕ ਹੈ ਜੀ, ਵੇਲੋ ਜ਼ਮੀਨਾਂ ਮਰ ਚੁੱਕੀਆਂ ਪਰ ਇਹਨਾਂ ਦੀ ਜ਼ਮੀਰਾਂ ਨਹੀਂ ਮਰੀਆਂ।
ਚਲੋ ਮਹਾਰਾਜ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ।
ਇਹ ਮਾਂ ਹੁਣੀ ਕਹਿ ਰਹੇ ਕਿ ਪੁੱਤ ਤੁਹਾਨੂੰ ਪਾਣੀ ਪਿਆਵਾਂ, ਤੁਹਾਨੂੰ ਚਾਹ ਪਿਆਵਾਂ। ਇਹ ਆ ਸਾਡੇ ਪੰਜਾਬੀਆਂ ਦੇ ਹੌਸਲੇ। ਠੀਕ ਹੈ ਜੀ ਮਾਤਾ, ਪਰ ਜਿਹੜੇ ਪਾਣੀ ਆ ਤੁਹਾਨੂੰ ਕੀ ਲੱਗਦਾ ਕਿ ਕੁਦਰਤੀ ਆਏ ਆ ਕਿ ਜਾਂ ਕਿਸੇ ਨੇ ਲਿਆਂਦੇ ਆ?
ਕੁਦਰਤੀ ਹੋ ਸਕਦਾ ਵਾ ਤੇ ਉਹ ਵੀ ਹੋ ਸਕਦਾ ਵੀ ਕੋਈ
ਲਿਆਂਦੇ ਵੀ
ਰਾਜਨੀਤੀ ਤੌਰ ਤੇ ਵੀ।
ਰਾਜਨੀਤੀ ਤੌਰ
ਰਾਜਨੀਤੀ ਤੌਰ ਤੇ।
ਹਨਾ, ਆਪਾਂ ਜ਼ਮੀਨਾਂ ਨਹੀਂ ਦੇ ਰਹੇ ਇਹਨਾਂ ਨੂੰ।
ਹਾਂਜੀ,
ਠੀਕ ਹੈ ਜੀ, ਆਪਣੇ ਤੋਂ ਮੰਗ ਰਹੇ ਜ਼ਮੀਨਾਂ,
ਆਪਣੇ ਤੋਂ ਧੱਕੇ ਨਾਲ ਤਰੀਕੇ ਨਾਲ ਲੈ ਰਹੇ ਜੀ ਜ਼ਮੀਨਾਂ, ਠੀਕ ਆ, ਕਿਉਂਕਿ ਇਹਨਾਂ ਨੂੰ ਹੋਰ ਕੋਈ ਕਿ ਆਪੇ ਹੜ੍ਹਾਂ ਦੇ ਵਿੱਚ ਆਉਣਗੇ, ਆਪਦੀਆਂ ਜ਼ਮੀਨਾਂ ਦੇਣਗੇ, ਕਰਜ਼ੇ ਥੱਲੇ
ਤਰੀਕੇ ਨਾਲ ਲੈ ਰਹੇ ਆ। ਪਰ
ਆ ਕਰਜ਼ਾਈ ਹੋ ਜਾਣਗੇ।
ਹੇਠ ਹੋਣਗੇ, ਕਰਜ਼ਾਈ ਹੋਣਗੇ।
ਬਾਬੇ ਪੰਜਾਬ ਤੇ ਆਪਾਂ ਉਦੋਂ ਨਹੀਂ ਛੱਡਿਆ ਜਦੋਂ ਸਿਰਾਂ ਦੇ ਮੁੱਲ ਪਏ ਸੀਗੇ। ਪੰਜਾਬ ਤੇ ਆਪਾਂ ਉਦੋਂ ਨਹੀਂ ਛੱਡਿਆ, ਸਿੱਖੀ ਉਦੋਂ ਨਹੀਂ ਛੱਡੀ ਜਦੋਂ ਔਰੰਗਜ਼ੇਬ ਨੇ ਅਤਿਆਚਾਰ ਕੀਤਾ ਸੀਗਾ, ਤੇ ਹੁਣ ਕਿੱਦਾਂ ਛੱਡ ਦਾਂਗੇ?
ਵੇਖੋ, ਪਹਿਲਾਂ ਇਹਨਾਂ ਸਕੀਮ ਚਲਾਈ, ਆਪਣੇ ਜ਼ਮੀਨਾਂ ਨੱਪਦੇ ਪਏ, ਉਧਰੋਂ ਆਪਾਂ ਛਡਾ ਲਿਆ ਖੜਾ। ਹੁਣ ਇਹਨਾਂ ਛੱਡ ਕੇ ਪਾਣੀ ਛੱਡ ਕੇ ਕਿ ਇਹ ਲੋਕਾਂ ਨੂੰ ਤੰਗ ਕਰੀਏ, ਮਾਰੀਏ।
ਉਹਨਾਂ ਦਾ ਮਤਲਬ ਇਹ ਆ ਵੀ ਉਸ ਤਰ੍ਹਾਂ ਜ਼ਮੀਨਾਂ ਦਿੰਦੇ ਨਹੀਂਗੇ ਲੋਕ, ਜਿਵੇਂ ਮੰਨ ਲਓ
ਹਾਂਜੀ
ਹਾਂ,
ਸਰਕਾਰ ਅਕਵਾਇਰ ਕਰਨਾ ਚਾਹੁੰਦੀ ਸੀ, ਸੈਂਟਰ ਸਰਕਾਰ ਨਾਲ ਪੰਜਾਬ ਸਰਕਾਰ ਵੀ ਰਲੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਉਸ ਤਰ੍ਹਾਂ ਉਹ ਰੌਲਾ ਪੈ ਗਿਆ, ਲੋਕਾਂ ਨੇ ਧਰਨੇ ਲਾਤੇ, ਲੋਕੀ ਕਾਇਮ ਹੋ ਗਏ ਤੇ ਉਹਨਾਂ ਆਖਿਆ ਜ਼ਮੀਨਾਂ ਨਹੀਂ ਦੇਣੀਆਂ।
ਹਾਂਜੀ,
ਉਹਨਾਂ ਹਿਸਾਬ ਨਾਲ ਵੀ ਇਹਨਾਂ ਨੂੰ ਕਮਜ਼ੋਰ ਕਰੋ, ਇਹਨਾਂ ਕਮਜ਼ੋਰ ਕਰੋ, ਜਦੋਂ ਕਰਜ਼ਾਈ ਹੋ ਜਾਣਗੇ ਇਹ ਆਪਣੇ ਆਪ ਆਖਣਗੇ ਵੀ ਜ਼ਮੀਨਾਂ ਹੀ ਵੇਚਣੀਆਂ, ਲੈ ਲਾ ਜ਼ਮੀਨ।
ਕਮਜ਼ੋਰ ਕਰੋ, ਵੇਚਣੀਆਂ ਲੈ ਲਓ ਜ਼ਮੀਨਾਂ ਸਾਡੀਆਂ।
ਪਹਿਲੋਂ ਆਰਥਿਕ ਤੌਰ ਤੇ ਮਾਰਨਗੇ, ਫਿਰ
ਇਹ ਪਾਲਿਸੀ ਇਹਨਾਂ ਦੀਆਂ।
ਹਾਂ, ਮਾਨਸਿਕ ਤੌਰ ਤੇ ਮਾਰਨਗੇ।
ਮਾਨਸਿਕ ਤੇ ਆਪਾਂ ਨੂੰ ਮਾਰਨਗੇ, ਜਦੋਂ ਬਿਮਾਰੀਆਂ ਲੱਗੀਆਂ ਮਾਨਸਿਕ ਤੌਰ ਤੇ ਲੈਣਗੇ ਜੀ।
ਆ ਵੇਖੋ, ਤੇ ਮਾਂ, ਮੇਰੀ ਮਾਂ ਲਈ ਵੇਖ ਸਕਦੇ ਜੀ ਵੀ ਕਿੱਦਾਂ ਵਿਚਾਰੀ ਭਾਵੁਕ ਹੋਈ ਪਈ ਆ, ਤੇ ਕਿਉਂਕਿ ਹਾਲਾਤ ਹੀ ਇਹਨਾਂ ਨੇ ਐਵੇਂ ਦੇ ਬਣਾ ਦਿੱਤੇ ਆ ਕਿ ਇੱਥੇ 20-20 ਕਿੱਲਿਆਂ ਵਾਲਾ ਵੀ ਇਹਨਾਂ ਨੇ ਲਾਈਨ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਪਰ ਦੁਨੀਆ ਮਾਰ ਸਕਦੀ ਆ, ਪਰ ਸਾਨੂੰ ਉਹ ਨਾ ਮਾਰੇ, ਠੀਕ ਹੈ ਨਾ? ਉਹ ਨਾ ਮਾਰੇ, ਸਾਡਾ ਕਲਗੀਆਂ ਵਾਲਾ ਨਾ ਮਾਰੇ। ਇਹੋ ਜਿਹੇ ਦਰਿਆ ਕਈ ਆਏ ਤੇ ਕਈ ਵਹਿ ਗਏ।
ਅੱਗੇ ਵੀ ਆਏ, ਅੱਗੇ ਬਚੇ ਹੀ ਆਉਂਦੇ ਆ ਜੀ।
ਹਾਂਜੀ,
ਅੱਗੇ ਵੀ ਆਏ ਇੰਨੇ ਵਾਰ ਪਾਣੀ ਬਚੇ ਹੀ ਆਉਣੇ ਆ।
ਵਾਹਿਗੁਰੂ। ਤੇ ਮਾਤਾ ਹੁਣ ਵੀ ਬਾਣੀ ਬਾਣੀ ਨਾਲ ਜੇ ਜੁੜੇ ਰਵਾਂਗੇ ਨਾ ਆਪਾਂ, ਤੇ ਇਹੋ ਜਿਹੇ ਹਜ਼ਾਰਾਂ ਦਰਿਆ ਵੀ ਆਪਣਾ ਕੁਝ ਨਹੀਂ ਵਿਗਾੜ ਸਕਣਗੇ।
ਪਰਮੇਸ਼ਰ ਨੇ ਕਿਰਪਾ ਹਾਂਜੀ, ਕੁਛ ਨਹੀਂ।
ਹਾਂ, ਬਾਣੀ ਬਾਣੀ ਨਾਲ ਜੁੜਨ ਦੀ ਲੋੜ ਹੈ ਜੀ।
ਹਾਂਜੀ।
ਚਲੋ ਵਾਹਿਗੁਰੂ ਭਲਾ ਕਰੇ ਇਹਨਾਂ ਦਾ।
ਪੰਜਾਬ ਖਲੋਤਾ ਮਗਰ ਬੜੇ ਦਾਨੀ ਖਲੋਤੇ ਨੇ।
ਸੋ ਸੰਗਤ ਜੀ, ਇਹ ਪਿੰਡ ਫਤਿਹਵਾਲਾ ਅਸੀਂ ਪਹੁੰਚੇ ਆ। ਜੇਕਰ ਇਸ ਪਿੰਡ ਦੇ ਵਿੱਚ ਕਿਸੇ ਨੇ ਸਹਿਯੋਗ ਦੇਣਾ ਹੋਵੇ, ਸੇਵਾ ਦੇਣੀ ਹੋਵੇ ਤੇ ਮੈਂ ਬਾਈ ਜੀ, ਆਪ ਜੀ ਦਾ ਇਹੋ ਪਿੰਡ ਆ ਜੀ?
ਹਾਂਜੀ ਹਾਂਜੀ।
ਕੋਈ ਨੰਬਰ ਬੋਲ ਦਿਓ ਆਪਣਾ, ਬਾਈ ਚਾਂਸ ਕਿਸੇ ਨੇ ਪਿੰਡ ਚ ਆਉਣਾ ਹੋਵੇ, ਸੇਵਾ ਕਿਸੇ ਤਰੀਕੇ ਨਾਲ ਕਰਨੀ ਹੋਵੇ।
73474 21022।
ਹਾਂਜੀ। 73474 21022 ਭਾਈ ਸਾਹਿਬ ਜੀ ਦਾ ਨੰਬਰ ਆ।
21022। ਤੇ ਜਿੱਦਣ ਦਾ ਮਤਲਬ ਪਾਣੀ ਆਇਆ, ਅਸੀਂ ਮਤਲਬ ਇਹ ਨਹੀਂ ਹੈਗਾ ਵੀ ਕਿਤੇ ਬਾਹਰ ਲਵਾਈ ਜਾਂਦੇ, ਅਸੀਂ ਇੱਥੇ ਘਰੋਂ ਘਰੀ ਮਤਲਬ ਕਿ ਜਿਹੜਾ ਅਚਾਰ ਆ।
ਵਾਹਿਗੁਰੂ ਜੀ। ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਲੋੜ ਵਾ ਇੱਥੇ ਜੀ?
ਇੱਥੇ ਮੇਨ ਇਸ ਟਾਈਮ ਤੇ ਜਿਵੇਂ ਅਚਾਰ ਹੋ ਗਿਆ, ਸੈਲਜ ਹੋ ਗਿਆ ਤੇ ਚੋਕਰ ਹੋ ਗਿਆ, ਫੀਡ ਹੋ ਗਈ।
ਹਾਂਜੀ।
ਤੇ ਇਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਆ। ਚਲੋ ਮਾੜਾ ਮੋਟਾ ਦਾ ਗੁਜ਼ਾਰਾ ਜਿਹੜਾ ਰੋਟੀ ਪਾਣੀ ਦਾ ਤਾਂ ਲੋਕੀ ਕਰੀ ਜਾਂਦੇ ਆ, ਬਾਕੀ ਇਹ ਡੰਗਰਾਂ ਦਾ ਕੰਮ ਜਿਹੜਾ ਸਭ ਤੋਂ ਔਖਾ।
ਹਾਂਜੀ, ਡੰਗਰਾਂ ਦਾ ਸਭ ਤੋਂ ਔਖਾ ਵਾ।
ਹਾਂ, ਉਸ ਤੋਂ ਬਾਅਦ ਅਜੇ ਜਦੋਂ ਪਾਣੀ ਲੱਥਾ ਨਾ, ਉਸ ਤੋਂ ਬਾਅਦ ਅਜੇ ਬੜੀਆਂ ਚੀਜ਼ਾਂ ਦੀ ਲੋੜ ਪੈਣੀ ਆ।
ਹਾਂਜੀ, ਜ਼ਮੀਨਾਂ ਬਣਾਉਣੀਆਂ।
ਜਿਵੇਂ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਨੇ, ਜ਼ਮੀਨਾਂ ਬਣਾਉਣ ਵਾਸਤੇ ਤੇਲ ਦੀ ਲੋੜ ਆ, ਫਿਰ DAP ਦੀ ਲੋੜ ਆ, ਫਿਰ ਮਤਲਬ ਕਿ ਬੀਜ ਦੀ ਲੋੜ ਆ। ਇਹ ਜੇ ਲੋੜਾਂ ਬਹੁਤ ਪੈਣੀਆਂ, ਇਹ ਤਾਂ ਲੋਕੀ ਮੁਸ਼ਕਲ 'ਚ ਇਦੋਂ ਵੀ ਵੱਧ ਆਉਣਾ ਲੋਕਾਂ ਨੇ।
ਇਹ ਤੋਂ ਵੱਧ ਹੋਣਾ ਜੀ। ਠੀਕ ਹੈ ਜੀ, ਕਿਉਂਕਿ ਉਦੋਂ ਇਹ ਵੀ ਦਿੱਕਤ ਆਉਣੀ ਆ ਕਿ ਸੰਗਤਾਂ ਦੀ ਵੀ ਘਾਟ ਮਹਿਸੂਸ ਹੋਣੀ ਆ, ਕਿਉਂਕਿ ਹੁਣ ਤੱਤੇ ਤੱਤੇ ਘਰ ਸਾਰੇ ਕੋਈ ਦਿਮਾਗ 'ਚ ਆ, ਸੇਵਾ ਕਰੇ।
ਹਾਂ, ਇਸ ਤੋਂ ਵੱਧ ਮੁਸ਼ਕਲ ਆਉਣੀ ਆ। ਘੱਟ ਮਹਿਸੂਸ ਹੋਣੀ। ਹੁਣ ਸਾਰੇ ਆ ਰਹੇ ਆ ਸੇਵਾ ਕਰ ਰਹੇ।
ਸੋ ਇਸ ਵੀਡੀਓ ਦੇ ਜ਼ਰੀਏ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸੇਵਾ ਹੁਣ ਵੀ ਲੋੜ ਆ, ਮੈਂ ਇਹ ਨਹੀਂ ਕਹਿੰਦਾ ਸੇਵਾ ਦੀ ਲੋੜ ਨਹੀਂ ਆ, ਪਰ ਇਸ ਤੋਂ ਬਾਅਦ ਜਿਹੜਾ ਹੁਣ ਸਮਾਂ ਜਿਹੜਾ ਆਉਣਾ ਵਾ, ਜਦੋਂ ਲੋਕਾਂ ਨੂੰ, ਸਾਡਿਆਂ ਨੂੰ, ਭਰਾਵਾਂ ਨੂੰ ਖਾਦਾਂ ਦੀ ਲੋੜ ਪੈਣੀ ਆ, ਸੰਗਤਾਂ ਨੂੰ ਲੋੜ ਪੈਣੀ ਆ, ਬੀਜਾਂ ਦੀ ਲੋੜ ਪੈਣੀ ਆ, ਪੈਲੀਆਂ ਪੱਧਰੀਆਂ ਕਰਨ ਵਾਸਤੇ ਜਿਹੜੇ ਖੇਤੀਬਾੜੀ ਦੇ ਸੰਦਾਂ ਦੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ। ਸੋ ਜ਼ਰੂਰ ਇਹਨਾਂ ਦਾ ਸਾਥ ਦਿਓ। ਆ ਤੁਸੀਂ ਘਰ ਵੇਖ ਸਕਦੇ ਵਿਚਾਰੇ ਦੇ ਜਿਹੜੇ ਘਰ ਵਾ, ਕਿੱਦਾਂ ਵਿਚਾਰੇ ਪਹਿਲਾਂ ਆਪਣਾ ਗੁਜ਼ਾਰਾ ਕਰਦੇ ਆ, ਔਖੀ ਸੌਖੀ ਰੁੱਸੀ ਮਿੱਸੀ ਖਾਂਦੇ ਆ, ਤੇ ਪਰ ਹੁਣ ਹਾਲਾਤ ਅੱਗੇ ਤੋਂ ਵੀ ਬਦਤਰ ਹੋ ਗਏ ਆ ਜੀ। ਅਕਾਲੀ ਦਲ ਦੀ ਜਥੇਬੰਦੀ ਵਾਰਸ ਪੰਜਾਬ ਜੀ ਵੱਲੋਂ ਵੀਰ ਜੀ ਹੁਣੀ ਆਏ ਆ। ਕਿਹੜਾ ਪਿੰਡ ਵੀਰ ਜੀ ਆਪਣਾ?
ਆਪਣਾ ਪਿੰਡ ਚੰਗਾਲੀ ਆ ਵੀਰ ਜੀ।
ਚੰਗਾਲੀ ਆ ਜੀ।
ਹਾਂਜੀ।
ਇਹ ਵੀਰ ਜੀ ਹੁਣੀ ਅੱਜ ਸੇਵਾ ਲੈ ਕੇ ਆਏ ਆ। ਤੇ ਵੀਰ ਜੀ, ਕੀ ਕੀ ਸੇਵਾ ਲੈ ਕੇ ਆਏ ਅੱਜ?
ਇਹ ਚਾਰ ਆ ਜੀ ਤੇ ਇੱਕ ਪਾਣੀ ਦੀ ਸੇਵਾ ਲੈ ਕੇ ਆਏ ਆ ਅਸੀਂ। ਇਹ ਸਾਡੇ ਜੀਜਾ ਜੀ ਆ, ਬਾਹਰ ਰਹਿੰਦੇ ਯੂਕੇ, ਅਮਨਪ੍ਰੀਤ ਸਿੰਘ ਜੀ, ਇਹ ਉਹਨਾਂ ਵੱਲੋਂ ਸੇਵਾ ਕੀਤੀ ਗਈ ਆ।
ਵਾਹਿਗੁਰੂ। ਹਾਂਜੀ, ਚਲੋ ਉਹਨਾਂ ਦੇ ਨਾਂ ਤੇ ਫਿਰ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਵੀ ਛੱਡੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਮੈਂ ਬੇਨਤੀ ਕਰਨਾ ਚਾਹਾਂਗਾ ਇਸ ਵੀਡੀਓ ਦੇ ਜ਼ਰੀਏ ਕਿ ਸੰਗ ਜੀ, ਆਪਾਂ ਸੇਵਾਵਾਂ ਜਿਹੜੀਆਂ ਪਾਸੇ ਕਰ ਰਹੇ ਆ, ਕੋਈ ਕਿਸੇ ਦੀ ਹੈਲਪ ਕਿਸੇ ਤਰੀਕੇ ਨਾਲ ਕਰ ਰਿਹਾ, ਉਹ ਥੋੜ੍ਹੀ ਜਿਹੀ ਆਪਾਂ ਉਹਨਾਂ ਤੇ ਸਟਾਪ ਕਰੀਏ, ਸੰਕੋਚ ਕਰੀਏ ਤੇ ਇਸ ਟਾਈਮ ਫੋਕਸ ਰੱਖੀਏ ਆਪਾਂ ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰ ਵਾ, ਹੜ੍ਹ ਪ੍ਰਭਾਵਿਤ ਆਪਣੇ ਕਿਸਾਨ ਭਰਾ ਵਾ, ਉਹਨਾਂ ਤੇ ਫੋਕਸ ਕਰੀਏ, ਕਿਉਂਕਿ ਜਿਹੜੀਆਂ ਦੂਜੀਆਂ ਸੇਵਾਵਾਂ ਵਾ ਉਹ ਤੇ ਆਪਣੀਆਂ ਚੱਲਦੀਆਂ ਰਹਿਣੀਆਂ, ਸਾਰੀ ਉਮਰ ਚੱਲਦੀਆਂ ਰਹਿਣੀਆਂ, ਪਰ ਅੱਜ ਸਮਾਂ ਹੈਗਾ ਆਪਣਿਆਂ ਨਾਲ ਖਲੋਣ ਦਾ, ਕਿਉਂਕਿ ਜੇਕਰ ਅੱਜ ਨਹੀਂ ਆਪਾਂ ਆਪਣੇ ਨਾਲ ਖਲੋਂਦੇ ਤੇ ਭਈਆਂ ਨੇ ਤੇ ਇੱਥੇ ਆਣ ਕੇ ਖਲੋਣਾ ਨਹੀਂ ਹੈ ਜੀ। ਠੀਕ ਹੈ ਜੀ, ਪ੍ਰਵਾਸੀਆਂ ਨੇ ਤੇ ਖਲੋਣਾ ਨਹੀਂ ਆ। ਆਪਾਂ ਨੂੰ ਲੋੜ ਆ NRI ਵੀਰਾਂ ਨੂੰ ਸਾਥ ਦੇਣ ਦੀ ਲੋੜ ਆ। ਮੈਂ NRI ਵੀਰਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ, ਤੁਸੀਂ ਆਪਣੇ ਹੀ ਪਿੰਡ ਦੇ ਜਿਹੜੇ ਤੁਹਾਡੇ ਮੋਹਤਬਾਰ ਵੀਰ ਭਰਾ ਵਾ ਜਾਂ ਤੁਹਾਡੇ ਆਪਣੇ ਕੋਈ ਰਿਸ਼ਤੇਦਾਰ ਆ, ਉਹਨਾਂ ਦੇ ਜ਼ਰੀਏ ਜੇਕਰ ਤੁਸੀਂ ਆਪ ਪਿੰਡ ਵੰਡ ਲਓ ਤੇ ਬਹੁਤ ਵਧੀਆ ਲੱਗੂਗਾ। ਜੇ ਪਿੰਡ ਨਹੀਂ ਵੰਡ ਸਕਦੇ ਤੇ ਕੋਈ ਇੱਕ ਦੋ ਪਰਿਵਾਰ ਸਾਰੇ ਵੀਰਾਂ ਨੂੰ ਚਾਹੀਦਾ ਵਾ, ਇੱਕ ਇੱਕ ਦੋ ਦੋ ਪਰਿਵਾਰ ਲੈ ਲੈਣੇ, ਕਿਉਂਕਿ ਸਰਕਾਰਾਂ ਤੇ ਤੁਹਾਨੂੰ ਪਤਾ ਹੀ ਆ ਵੀ ਜੋ ਕਾਰਜਕਾਰੀ ਕਰ ਰਹੀਆਂ ਵਾ, ਉਹ ਸਾਰਿਆਂ ਤੋਂ ਲੁਕੀਆਂ ਨਹੀਂ ਆ। ਸੋ
ਸਰਕਾਰਾਂ ਤਾਂ ਸਿਆਸਤ ਕਰ ਰਹੀਆਂ, ਇੱਥੇ ਆਉਂਦੇ ਆ।
ਠੀਕ ਹੈ ਜੀ।
ਜਿਹੜੇ ਸਰਕਾਰੀ ਜਿਹੜੇ ਅਫਸਰ ਆਉਂਦੇ ਆ ਤੇ ਮੰਤਰੀ ਆਉਂਦੇ ਆ।
ਸਿੱਧੀ ਗੱਲ ਹੈ ਜੀ। ਬਾਬਾ ਜੀ, ਜਿਹੜਾ
ਆਉਂਦੇ ਇੱਥੇ ਆ ਕੇ ਪਾਣੀ ਤੇ ਫੋਟੋ ਖਿਚਾਉਂਦੇ ਆ, ਇੱਕ ਇੱਕ ਫੁਲਕਾ ਹੱਥ ਤੇ ਰੱਖ ਕੇ, ਆਹ ਵੇਖੋ ਜੀ, ਅਸੀਂ ਲੋਕਾਂ ਦੇ ਮਗਰ ਸਾਥ ਲੈ ਰਹੇ ਆ, ਲੋਕਾਂ ਦੇ ਮਤਲਬ ਪੁੱਛ ਦੱਸ ਕਰ ਰਹੇ ਆ।
ਹਾਂਜੀ।
ਤੇ ਬਾਕੀ ਇੱਥੋਂ ਫੋਟੋਆਂ ਖਿਚਾ ਕੇ ਅਸੀਂ ਆਹ ਕਰ ਰਹੇ ਹਾਂ ਜੀ, ਉਹ ਜਾਂ ਇੱਕ ਤੋੜੇ ਨੂੰ ਹੱਥ ਪਵਾ ਦੇਣਗੇ ਜੀ, ਉਹ ਮਿੱਟੀ ਪਵਾ ਰਿਹਾ ਜੀ, ਹਾਂਜੀ, ਉਹ ਕਹੀ ਦੇ ਨਾਲ ਉਹ ਮਿੱਟੀ ਭਰ ਰਿਹਾ, ਬਸ ਉਹ ਸਾਰੇ ਇੱਕ ਮਤਲਬ
ਇੱਕ ਫਾਰਮੈਲਿਟੀ ਕਰ ਰਹੇ ਜੀ।
ਬਾਬਾ ਜੀ, ਤੁਸੀਂ ਮੇਰੇ ਤੋਂ ਵੱਡੇ ਜੇ, ਤੁਸੀਂ ਸਿਆਣੇ ਜੇ।
ਫਾਰਮੈਲਿਟੀ ਕਰ।
ਡੁੱਬਣ ਵਾਲਾ ਬਚਾਉਂਦਾ ਨਹੀਂ ਹੁੰਦਾ ਤੇ ਬਚਾਉਣ ਵਾਲਾ ਡੁੱਬਦਾ ਨਹੀਂ ਹੁੰਦਾ।
ਬਿਲਕੁਲ ਜੀ, ਇਹ ਤਾਂ ਡੁੱਬਣ ਵਾਲੇ ਆ।
ਸਿੱਧੀ ਗੱਲ। ਹਾਂ।
ਇਹ ਤਾਂ ਡੁੱਬਣ ਵਾਲੇ, ਉਹਨਾਂ ਸਾਨੂੰ ਕੀ ਬਚਾਉਣਾ।
ਇਹਨਾਂ ਡੋਬ ਹੀ ਦਿੱਤਾ ਜੀ, ਇਹਨਾਂ ਨੇ ਡੋਬ ਹੀ ਦਿੱਤਾ ਪੰਜਾਬ ਨੂੰ, ਹੋਰ ਕਿਵੇਂ ਡੋਬਣਾ ਵਾ।
ਬਸ। ਵਾਹਿਗੁਰੂ।
ਕਿੱਡੀ ਸੰਕਟ ਆਇਆ ਪਿਆ, ਪਰ ਕੋਈ ਗੱਲ ਨਹੀਂ, ਸਾਰੇ NRI ਵੀਰ ਸਹਿਯੋਗ ਕਰਦੇ ਪਏ ਆ।
ਚਲੋ।
ਜਿੰਨੇ ਵੀ ਆਪਣੇ ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਸਾਰੇ ਪੂਰਾ ਸਹਿਯੋਗ ਦੇ ਰਹੇ ਆ ਇਸ ਟਾਈਮ।
ਹਾਂਜੀ, ਚਲੋ ਧੰਨਵਾਦ ਜੀ ਵੀਰਾਂ ਦਾ।
ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਜਿਹੜੇ ਸਹਿਯੋਗ ਦਿੰਦੇ ਆ।
ਤੇ ਚਲੋ ਧੰਨਵਾਦ, ਬਹੁਤ ਬਹੁਤ ਧੰਨਵਾਦ ਆ। ਤੁਸੀਂ ਦੇਖ ਸਕਦੇ ਜੇ ਕਿਦਾਂ ਵੀਰ ਹੁਣੀ ਸੇਵਾਵਾਂ ਵੰਡ ਰਹੇ, ਛੋਟੇ ਛੋਟੇ ਬੱਚੇ ਆਏ ਆ ਤੇ ਵੀਰ ਜੀ ਕਿਸਾਨ ਭਰਾ ਵੀ ਆ ਜਿਹੜੇ ਆਪਣੇ ਘਰਾਂ ਨੂੰ ਜਿਹੜੀ ਲੋੜ ਅਨੁਸਾਰ ਚੀਜ਼ ਲੈ ਕੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ। ਇਹ ਸੀ ਪਿੰਡ ਫਤਿਹਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ। ਤੇ ਅੱਗੇ ਵੀ ਤੁਹਾਨੂੰ ਜੇਕਰ ਇਸ ਸੇਵਾ ਦੀ ਵੀਡੀਓ ਚੰਗੀ ਲੱਗੇ, ਇਦਾਂ ਹੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਤੇ ਆ ਵੇਖੋ ਵੀਰ ਜੀ ਹੁਣੀ ਜਾਲ ਵੀ ਛਕਾ ਰਹੇ ਆ। ਵੀਰ ਜੀ ਦਿਓ ਜਾਲ, ਜਾਲ ਛਕਾ ਰਹੇ ਆਇਆ ਗਿਆ ਨੂੰ।
ਇਹ ਐਮਆਰ ਟੀਮ ਆ ਯਾਰ।
ਵੈਸੇ ਜੀ ਹਰ ਵੀਡੀਓ ਦੇ ਵਿੱਚ ਬੋਲਦਾ ਹੁੰਦਾ ਵਾਂ ਕਿ ਜਦੋਂ ਕੋਈ ਡਿਜ਼ਾਸਟਰ ਆਉਂਦਾ ਵਾ, ਕਿਸੇ ਦੂਜੀਆਂ ਸਟੇਟਾਂ ਦੇ ਵਿੱਚ ਆਉਂਦਾ ਵਾ, ਤੇ ਉੱਥੇ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਵਾ। ਪਾਣੀ ਦੀ ਬੋਤਲ 10 ਵਾਲੀ ਬੋਤਲ 50 ਦੀ ਵਿਕਦੀ ਆ, ਪਰ ਇਹ ਪੰਜਾਬ ਦੀ ਧਰਤੀ ਆ ਜਿੱਥੇ ਜਦੋਂ ਮੁਸੀਬਤ ਆਉਂਦੀ ਆ ਤੇ ਲੰਗਰਾਂ ਦੇ ਹਾੜ ਚੱਲਣ ਲੱਗ ਪੈਂਦੇ ਆ, ਫ੍ਰੀ ਚੀਜ਼ਾਂ ਵਰਤਣ ਲੱਗ ਪੈਂਦੀਆਂ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਮੇਰੇ ਪੰਜਾਬ ਨੂੰ ਦੇਣ ਵਾ, ਸਾਡੇ ਗੁਰੂਆਂ ਪੀਰਾਂ ਦੀ ਦੇਣ ਵਾ ਵੀ ਜਿਨ੍ਹਾਂ ਦੀ ਬਦੌਲਤ ਇੱਥੇ ਜਿਹੜਾ ਵਾ 20 ਦਾ ਲੰਗਰ ਵਾ ਜਿਹੜਾ ਅਜੇ ਤੱਕ ਨਹੀਂ ਖਤਮ ਹੋਇਆ ਤੇ ਉਹ ਰਹਿੰਦੀ ਦੁਨੀਆ ਤੱਕ ਨਹੀਂ ਖਤਮ ਹੋਊਗਾ ਜੀ। ਧੰਨਵਾਦ ਜੀ।
ਅੱਛਾ, ਉਹ ਇੱਥੇ ਹੈ।
ਵਾਹਿਗੁਰੂ ਵਾਹਿਗੁਰੂ, ਦਰਦ ਹੜਾਂ ਦੇ।
ਇੱਕ ਮਿੰਟ। ਉਹ ਅੱਗੇ ਕਦੇ ਉੱਤੇ ਪੈਸੇ ਰੁਕ ਜਾਓ ਇੱਥੇ 2 ਮਿੰਟ, ਟਰੈਕਟਰ ਗਾਂਹ ਲੰਘ ਲੈਣ ਦਿਓ। ਉਹ ਚੱਲ ਵੀਰ।
ਧਿਆਨ ਨਾਲ, ਧਿਆਨ ਨਾਲ ਵੀਰ ਜੀ, ਧਿਆਨ ਨਾਲ, ਧਿਆਨ ਨਾਲ। ਆ ਵੇਖੋ ਲੋਕੀ ਆਪਣੇ ਘਰਾਂ ਨੂੰ ਜਾ ਰਹੇ ਆ ਤੇ ਕਿੱਟਾਂ ਹੱਥਾਂ 'ਚ ਫੜੀਆਂ, ਚੱਪਲਾਂ ਹੱਥਾਂ 'ਚ ਫੜੀਆਂ ਵਾ, ਕੱਪੜੇ ਹੱਥਾਂ 'ਚ ਫੜੇ ਆ, ਠੀਕ ਆ, ਹੱਥਾਂ 'ਚ ਕੈਨੀਆਂ ਫੜੀਆਂ ਵਾ। ਆਹ ਹਾਲਾਤ ਜੇ ਮੇਰੇ ਰੰਗਲੇ ਪੰਜਾਬ ਦੇ, ਪਾਣੀ ਪਾਣੀ ਕਰ ਦਿੱਤਾ ਇਹਨਾਂ ਸਰਕਾਰਾਂ ਨੇ, ਇਹਨਾਂ ਨੀਤੀਆਂ ਨੇ।